ਅੱਜ Diljit Dosanjh ਨੇ 10 ਪਿੰਡ ਗੋਦ ਲੈ ਲਏ ਆ। ਕੱਲ੍ਹ ਦੀ ਖਬਰ ਸੋਸ਼ਲ ਮੀਡੀਆ ਤੇ ਚੱਲੀ ਜਾਣ ਡਈ ਆ ਤੇ ਲੋਕੀ ਥੱਲੇ ਕਮੈਂਟ ਪਾਉਂਦੇ, "ਵਾਹ ਜੀ ਵਾਹ, ਪੰਜਾਬ ਦਾ ਹੀਰਾ, ਪੰਜਾਬ ਦਾ ਹੀਰਾ, ਪੰਜਾਬ ਦਾ ਹੀਰਾ।" ਉਹ ਪੰਜਾਬ ਦੇ ਲੋਕੋ ਯਾਰ, ਤੁਸੀਂ ਉੱਲੂ ਬਣਨ ਦਾ ਠੇਕਾ ਲਿਆ ਹੋਇਆ ਵੀ ਤੁਸੀਂ ਉੱਲੂ ਬਣਨਾ ਹੀ ਬਣਨਾ ਹੈ? ਹੈਂ ਨਾ, ਕਿਹੜੇ 10 ਪਿੰਡ ਇਹਨੇ ਲਏ ਆ ਗੋਦ, ਕੋਈ ਪਤਾ ਲੱਗੇ? ਐਦਾਂ ਹੀ ਇਹਨੇ ਕਿਸਾਨੀ ਮੋਰਚੇ ਝੂਠ ਬੋਲ ਕੇ ਜੀ, ਦਲਜੀਤ ਨੇ ਕੱਲੇ ਕੱਲੇ ਕਿਸਾਨ ਨੂੰ ਜਿਹੜੇ ਮਰੇ ਹੋਏ 1-1 ਕਰੋੜ ਰੁਪਈਆ ਵੰਡਤਾ, ਹਜ਼ਾਰਾਂ ਹੀ ਕਰੋੜ ਰੁਪਈਆ ਵੰਡਤਾ ਤੇ 5-7 ਸਾਲ ਇਹ ਉਹਦਾ ਫਾਇਦਾ ਲੈਂਦਾ ਰਿਹਾ। ਬਾਅਦ 'ਚ ਪਤਾ ਲੱਗਾ ਇਹਨੇ ਇੱਕ ਪੈਸਾ ਨਹੀਂ ਦਿੱਤਾ। ਇਹ ਸੋਸ਼ਲ ਮੀਡੀਆ ਸਾਡੇ ਵਾਸਤੇ ਫਾਇਦੇਮੰਦ ਵੀ ਆ, ਪਰ ਫਰੌਡੀਏ ਤੇ ਲੋਕਾਂ ਨੂੰ ਫਰਾਡ ਵੀ ਕਰਦੇ ਆ, ਮੂਰਖ ਵੀ ਬਣਾਉਂਦੇ ਆ। ਕੀ ਅਸੀਂ ਪੰਜਾਬੀ ਕਿਸਾਨ, ਸਾਡਾ ਇਹ ਜਨਮ ਸਿੱਧ ਅਧਿਕਾਰ ਆ ਮੂਰਖ ਬਣਨਾ? ਅਸੀਂ ਮੂਰਖ ਬਣੀ ਜਾਈਏ, ਬਣੀ ਜਾਈਏ, ਬਣੀ ਜਾਈਏ। ਯਾਰ, ਸਿਆਣੇ ਬਣੋ ਯਾਰ, ਸਿਆਣੇ ਬਣੋ। ਆਪਣੀਆਂ ਬੇਸਿਕ ਚੀਜ਼ਾਂ ਦਾ ਖਿਆਲ ਰੱਖੋ, ਖੁਦ ਆਪਣੇ ਆਪ ਤੇ ਖੜ੍ਹੇ ਹੋਵੋ, ਆਪਣੇ ਪਿੰਡ ਦੀ ਗ੍ਰਾਮ ਸਭਾ ਖੜ੍ਹੀ ਕਰੋ, ਉਹਦੇ ਵਿੱਚ ਫੰਡ ਪਾਓ, ਲੰਗਰਾਂ ਲੁੰਗਰਾਂ ਤੇ ਆਹ ਦਾਨ ਪੁੰਨ ਬੰਦ ਕਰ ਦਿਓ। ਇਹ ਸਭ ਫਰਾਡ ਆ, ਇਹ ਸਭ ਫਰਾਡ ਆ। ਹੁਣ ਲੋੜ ਹੀ ਕਿੱਥੇ ਦਾਨੀ, ਉਹ ਕਿੱਥੇ ਗਏ? ਕੋਈ ਆਇਆ ਦਾਨੀ ਸਾਹਮਣੇ? ਲੋਕ ਹੀ ਲੋਕਾਂ ਦੀ ਮਦਦ ਕਰ ਰਹੇ ਆ ਨਾ। ਮਾਲਵੇ ਦੇ ਲੋਕ ਆ ਕੇ ਇੱਧਰ ਦਿਆਂ ਦੀ ਮਦਦ ਕਰ ਰਹੇ ਆ, ਦੁਆਬੇ ਦੇ ਲੋਕ ਆ ਕੇ ਸਾਡੇ ਇਲਾਕੇ ਦੀ ਮਦਦ ਕਰ ਰਹੇ ਆ। ਹੈਂ, ਇਹ ਵੀਰੋ ਖੁਦ ਕਰਨਾ ਪੈਣਾ ਹੈ। ਅਕਲ ਕਰੋ, ਜੇ ਹਾਲੇ ਵੀ ਅਕਲ ਨਾ ਕੀਤੀ ਤੇ ਫਿਰ ਅਸੀਂ ਪਰਮਾਨੈਂਟਲੀ ਮੂਰਖ ਹਾਂ। ਮੂਰਖਾਂ ਦਾ ਕੁਛ ਨਹੀਂ ਹੁੰਦਾ। ਉਹ ਲੁੱਟਦੇ ਹੀ ਰਹਿੰਦੇ, ਪੀੜ੍ਹੀ ਦਰ ਪੀੜ੍ਹੀ ਲੁੱਟਦੇ ਰਹਿੰਦੇ, ਲੁੱਟਦੇ ਰਹਿੰਦੇ, ਫਿਰ ਉਹ ਖਤਮ ਹੋ ਜਾਂਦੇ ਆ। ਇਹ ਨਚਾਰਾਂ ਭੰਡਾਂ ਨੇ ਕਰੋੜਾਂ ਰੁਪਈਆ ਕਮਾਇਆ ਯਾਰ ਪੰਜਾਬ ਦੇ ਲੋਕਾਂ ਤੋਂ। ਹੁਣ ਇਹ ਸੋਸ਼ਲ ਮੀਡੀਆ ਤੇ ਨਕਲੀ ਵੀਡੀਓ ਬਣਾ ਬਣਾ ਕੇ ਉੱਲੂ ਬਣਾਉਣ ਡਏ ਆ। ਹੈਂ, ਕਿਹੜੇ ਪਿੰਡ ਨੂੰ ਇਹਨੇ ਚੈੱਕ ਕੱਟ ਕੇ ਦਿੱਤਾ? ਕੋਈ ਦੱਸੋ ਕਿਹੜੇ ਪਿੰਡ ਨੂੰ ਚੈੱਕ? ਉੱਦਾਂ ਹੀ ਬਸ ਉਹ ਝੂਠੀਆਂ ਹੀ ਅਫਵਾਹਾਂ ਫੈਲਾਈ ਜਾਂਦੇ ਸੋਸ਼ਲ ਮੀਡੀਆ ਤੇ, ਜਿਹੜੇ ਨਾ ਭਾੜੇ ਦੇ ਚੈਨਲ ਖੋਲ੍ਹੇ ਹੋਏ ਆ। ਫਲਾਨੇ ਨੇ ਆਪਣੀ ਸਾਰੀ ਪੇਮੈਂਟ ਹੜ੍ਹ ਪੀੜਤਾਂ ਨਾਂ ਕਰਤੀ, ਫਲਾਨੇ ਨੇ ਆਪਣੀ ਫਿਲਮ ਦੀ ਇਨਕਮ ਹੜ੍ਹ ਪੀੜਤਾਂ ਨਾਂ ਕਰਤੀ। ਬਸ ਐਵੇਂ ਲੋਕੀ ਮੰਨੀ ਜਾਂਦੇ ਆ। ਉਹ ਸਿਆਣੇ ਬਣੋ ਪੰਜਾਬ ਦੇ ਲੋਕੋ, ਸਿਆਣੇ ਬਣੋ, ਸਿਆਣੇ ਬਣੋ, ਸਿਆਣੇ ਬਣੋ ਵੀਰੋ, ਸਿਆਣੇ ਬਣੋ। ਜੇ ਹੁਣ ਵੀ ਨਾ ਸਿਆਣੇ ਬਣੇ ਯਾਰ, ਪੰਜਾਬ ਬਿਹਾਰ ਤੋਂ ਵੀ ਪਿੱਛੇ ਹੋ ਗਿਆ ਯਾਰ। ਹਾਲੇ ਵੀ ਨਾ ਅਕਲ ਆਈ ਤੇ ਆਪਾਂ ਨੂੰ ਅਕਲ ਆਉਣੀ ਕਦੋਂ ਆ ਯਾਰ? ਕਦੋਂ ਆਉਣੀ ਆਪਾਂ ਨੂੰ ਅਕਲ?